ਹਾਂਜੀ, ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਤੋ ਮੈਂ ਤੁਹਾਡਾ ਆਪਣਾ ਰਾਜਾ ਸਹੋਤਾ। ਤੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਸੱਤਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ। 15 ਨਵੰਬਰ ਦਿਨ ਸ਼ਨੀਵਾਰ, ਅੱਡਾ ਰਾਏਕੋਟ ਜਗਰਾਉਂ ਵਿਖੇ। ਤੋ ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ। ਤੋ ਪ੍ਰਧਾਨ ਸਾਹਿਬ ਸੰਦੀਪ ਸਿੰਘ ਸੈਂਬੀ ਜੀ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਪੂਰੀ ਕਮੇਟੀ ਨੂੰ ਜੈ ਮਾਤਾ ਦੀ ਆਖਦੇ ਹਾਂ। ਤੋ ਜਿਸ ਵਿੱਚ ਬਹੁਤ ਹੀ ਅੱਛੇ ਅੱਛੇ ਫਨਕਾਰ ਆਪਣੀਆਂ ਹਾਜ਼ਰੀਆਂ ਲੈ ਕੇ ਹਾਜ਼ਰ ਨੇ। ਤੋ ਤੁਹਾਡੇ ਵੀਰ ਦੀ ਵੀ ਹਾਜ਼ਰੀ ਹੋਏਗੀ, ਯਾਨੀ ਕਿ ਮੇਰੀ, ਰਾਜਾ ਸਹੋਤਾ, ਅਤੇ ਲਾਈਵ ਟੈਲੀਕਾਸਟ ਕਰਨ ਜਾ ਰਹੇ ਨੇ ਲੋਕ ਪੰਜਾਬ ਟੀਵੀ ਜਗਰਾਉਂ ਵਾਲੇ। ਅਤੇ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜ਼ਰੂਰ ਪਹੁੰਚਣਾ ਜੀ 15 ਨਵੰਬਰ ਦਿਨ ਸ਼ਨੀਵਾਰ ਨੂੰ ਅੱਡਾ ਰਾਏਕੋਟ ਜਗਰਾਉਂ ਵਿਖੇ। ਤੋ ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰ।